ਸਰ, ਮੇਰਾ ਨਾਮ ਜੈਸਮਿਨ ਕੌਰ ਆ ਤੇ ਮੈਂ ਐਜ਼ ਏ CHO ਕੰਮ ਕਰ ਰਹੀ ਹਾਂ। ਸਾਡੇ 2200 2300 ਮੁਲਾਜ਼ਮ ਇੱਥੇ ਕੰਮ ਕਰਦੇ ਆ ਪੂਰੇ ਪੰਜਾਬ ਵਿੱਚ। ਸਾਡੀਆਂ ਪਹਿਲਾਂ ਮੁੱਖ ਮੰਗਾਂ ਹੈ ਕਿ ਸਾਡਾ ਇਨਸੈਂਟਿਵ ਟਾਰਗੇਟ, ਜਿਹੜਾ ਟਾਰਗੇਟ ਬੇਸਡ ਆ, ਸਾਡਾ ਉਹ 2 ਮਹੀਨੇ ਇਨਸੈਂਟਿਵ ਨਹੀਂ ਪਾਇਆ ਗਿਆ ਵਿਭਾਗ ਵੱਲੋਂ, ਮਗਰ ਰੋਕ ਕੇ ਰੱਖਿਆ ਗਿਆ ਕਿਉਂਕਿ ਸਾਡੇ ਕੋਲ ਸਮਾਨ ਪੂਰਾ ਨਾ ਹੋਣ ਕਰਕੇ ਅਸੀਂ ਆਪਣਾ ਕੰਮ ਨਹੀਂ ਪੂਰਾ ਕਰ ਸਕੇ। ਨਵਾਂ ਇਨਸੈਂਟਿਵ ਪਰਫਾਰਮਾ ਰਿਲੀਜ਼ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਉਹ ਪੁਰਾਣਾ ਜਿਹੜਾ ਇਨਸੈਂਟਿਵ ਪਰਫਾਰਮਾ ਜਿੱਤੇ ਪਹਿਲਾਂ ਹੀ ਕੰਮ ਕਰ ਰਹੇ ਸੀ, ਉਹ ਸਾਡੇ 'ਤੇ ਲਾਗੂ ਕੀਤਾ ਜਾਏ। ਇਹਦੇ ਨਾਲ ਸਾਡੀ 5000 ਜਿਹੜੀ ਮੁੱਢਲੀ ਤਨਖਾਹ ਵਾ, ਉਹ ਬਾਕੀ ਸਟੇਟਾਂ ਤੋਂ ਘੱਟ ਆ। ਜਿੱਦਾਂ 25,000 ਬਾਕੀ ਸਟੇਟਾਂ 'ਚ ਮਿਲ ਰਹੀ ਹੈ, ਸਾਡੇ ਇੱਥੇ 20,000 ਬੇਸਿਕ ਤਨਖਾਹ ਮਿਲ ਰਹੀ ਆ। ਅਸੀਂ ਬਾਰ-ਬਾਰ ਵਿਭਾਗ ਨੂੰ ਲੈਟਰ ਲਿਖ ਚੁੱਕੇ ਹਾਂ, ਸਰਕਾਰ ਨੂੰ ਵੀ ਕਹਿ ਚੁੱਕੇ ਹਾਂ ਕਿ ਸਾਡੀ ਬਾਕੀ ਸਟੇਟ ਵਾਂਗ ਪੂਰੀ ਕੀਤੀ ਜਾਏ, ਸਾਨੂੰ ਉਹ ਵੀ ਦਿੱਤਾ ਜਾਏ। ਲੋਇਲਟੀ ਬੋਨਸ ਇੱਕ ਸਾਡਾ ਜੋ ਸਾਨੂੰ 3 ਸਾਲ ਪੂਰੇ ਹੋਣ ਤੇ 5 ਸਾਲ ਪੂਰੇ ਹੋਣ ਤੇ ਸਾਨੂੰ ਦਿੱਤਾ ਜਾਂਦਾ ਸਰਕਾਰ ਵੱਲੋਂ, ਉਹ ਵੀ ਸਰਕਾਰ ਵੱਲੋਂ ਬੰਦ ਕਰ ਦਿੱਤਾ ਗਿਆ। ਲਾਸਟ ਤੇ ਕੀ ਸਾਡੀ ਜਿਹੜੀਆਂ ਸੈਂਟਰ ਤੇ ਸਾਨੂੰ ਜੇ ਸਪਲਾਈ ਚਾਹੀਦੀ ਆ ਕੰਮ ਕਰਨ ਲਈ, ਜਿਵੇਂ ਸ਼ੂਗਰ ਚੈੱਕ ਕਰਨ ਵਾਲੀ ਸਟ੍ਰਿਪਾਂ ਹੋ ਗਈਆਂ, BP apparatus ਹੋ ਗਏ, 2-3 ਸਾਲ ਤੋਂ ਉਹ ਅਵੇਲੇਬਲ ਨਹੀਂ ਆ। ਅਸੀਂ ਆਪਣੇ ਕੋਲੋਂ ਪੈਸੇ ਖਰਚ ਕੇ ਉਹ ਕੰਮ ਕਰ ਰਹੇ ਹਾਂ ਤੇ ਮਰੀਜ਼ ਵੀ ਉਹਦੇ ਨਾਲ ਪ੍ਰਭਾਵਿਤ ਹੋ ਰਹੇ ਆ, ਸਿਹਤ ਸਹੂਲਤਾਂ ਪ੍ਰਭਾਵਿਤ ਹੋ ਰਹੀਆਂ। ਤਾਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਉਹ ਦਿੱਤੀਆਂ ਜਾਣ। ਅਸੀਂ ਕਿੰਨੀ ਵਾਰ ਲੈਟਰ ਲਿਖ ਚੁੱਕੇ ਹਾਂ ਸਾਰੇ ਵਿਭਾਗ ਨੂੰ ਕਿ ਸਾਡੇ ਕੋਲ ਅਵੇਲੇਬਲ ਨਹੀਂ ਹੈਗੀਆਂ, ਸਾਡੇ ਕੋਲ ਸਾਨੂੰ ਉਹ ਦਿੱਤੀਆਂ ਜਾਣ। ਤੇ ਅਸੀਂ ਉਹ ਚੀਜ਼ਾਂ ਮੰਗਣ ਵਾਸਤੇ ਅੱਜ ਇਹ ਸਾੜਿਆ ਰੋਸ
ਸਰਕਾਰ ਨੇ ਨਹੀਂ ਤੁਹਾਡੀ ਮੰਗਾਂ ਮੰਨੀਆਂ, ਫਿਰ ਕੀ ਅਗਲਾ ਸੰਘਰਸ਼?
ਸਰ, ਅਸੀਂ 15 ਤਰੀਕ ਨੂੰ ਤਾਂ ਕੈਬਨਿਟ ਮਿਨਿਸਟਰ ਜਿਹੜੇ ਆਉਣਗੇ ਇੱਥੇ ਰਿਪਬਲਿਕ ਡੇ ਤੇ, ਉਹਨਾਂ ਨੂੰ ਘੇਰਾਂਗੇ, ਠੀਕ ਹੈ, ਕਿ ਸਾਡੇ ਮੰਗ ਪੱਤਰ। ਫਿਰ ਉਸ ਤੋਂ ਬਾਅਦ ਅਸੀਂ ਕਵਾਂਗੇ ਕਿ ਉਹਨਾਂ ਨੂੰ ਸੀਐਮ ਮੰਤਰੀ, CM ਜੀ ਦੀ ਮੀਟਿੰਗ ਸਾਨੂੰ ਚਾਹੀਦੀ ਹੈ, ਠੀਕ ਆ, ਉਹ ਸਾਨੂੰ ਦਵਾਈ ਜਾਏ। ਉਸ ਤੋਂ ਬਾਅਦ ਜੇ ਵੀ ਨਹੀਂ ਮੰਗ ਮੰਨੀ ਜਾਂਦੀ ਸਾਡੀ, ਤਾਂ ਅਸੀਂ ਸਾਰੇ ਜਿਹੜੇ ਵੱਖ-ਵੱਖ ਸ਼ਹਿਰਾਂ 'ਚ MLA, cabinet minister ਜਿਹੜੇ ਆ, ਉਹਨਾਂ ਸਾਰਿਆਂ ਦਾ ਘਿਰਾਓ ਕੀਤਾ ਜਾਊਗਾ ਤੇ ਸਿਹਤ ਮੰਤਰੀ ਤੇ ਮੁੱਖ ਮੰਤਰੀ ਦਾ ਘਿਰਾਓ ਕੀਤਾ।